ਪਤਾ ਵੀ ਬਾਘੇ ਪੁਰਾਣੇ ਦੇ ਵਿੱਚ ਨਜਾਇਜ਼ ਕਬਜ਼ੇ ਨੂੰ ਲੈ ਕੇ ਲਗਾਤਾਰ ਰੌਲਾ ਪੈਂਦਾ ਰਹਿੰਦਾ ਤੇ ਟ੍ਰੈਫਿਕ ਬਹੁਤ ਜ਼ਿਆਦਾ ਰਹਿੰਦੀ ਹੈ ਤੇ ਸੜਕ ਆ ਜਿਹੜੀ ਛੋਟੀ ਹੈ ਤੇ ਲੋਕ ਵੱਧ ਗਏ ਆ, ਸਾਧਨ ਵੱਧ ਗਏ ਹੈਗੇ ਆ ਤੇ ਪਰ ਸਮੱਸਿਆ ਵੀ ਨਾਲ ਦੀ ਨਾਲ ਵੱਧਦੀਆਂ ਜਾ ਰਹੀਆਂ। ਜੇ ਅਗਰ ਗੱਲ ਕਰੀਏ ਤਾਂ ਬਾਘੇ ਪੁਰਾਣਾ ਜਿਹੜੀ ਇੱਥੇ ਬੱਸ ਸਟੈਂਡ ਆ, ਉਹਦੇ ਵਿੱਚ ਇੱਕ ਮਾਰਕੀਟ ਬਣੀ ਹੋਈ ਹੈ ਬਿਲਕੁਲ ਰੋਡ ਦੇ ਉੱਪਰ, ਜਿੱਥੇ ਕਾਫੀ ਜਿਹੜੀ ਇਹ ਆਪਦੀਆਂ ਦੁਕਾਨਾਂ ਤੋਂ ਅੱਗੇ ਜਾ ਕੇ ਜਿਹੜੀਆਂ ਫਲ ਫਰੂਟ ਦੀਆਂ ਦੁਕਾਨਾਂ ਲੱਗਦੀਆਂ ਜਾਂ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਕਾਰੋਬਾਰ ਇੱਥੇ ਹੁੰਦੇ ਹੈਗੇ ਆ, ਉਹਨਾਂ ਨੂੰ ਲੈ ਕੇ ਅੱਜ ਨਗਰ ਕੌਂਸਲ ਵੱਲੋਂ ਇੱਥੇ ਪਿੱਛੇ ਕਰਾਉਣ ਲਈ ਆਪਦਾ ਜਿਹੜਾ ਇੱਕ ਹੰਭਲਾ ਮਾਰਿਆ ਜਾ ਰਿਹਾ ਤੇ ਪਰ ਕੋਈ ਪਰੇਸ਼ਾਨੀ ਵੀ ਇੱਥੇ ਲਗਾਤਾਰ ਖੜੀ ਹੋਈ ਹੈ। ਕੀ ਹੋਈ ਹੈ, ਉਹਦੇ ਸੰਬੰਧ 'ਚ ਅਸੀਂ ਗੱਲਬਾਤ ਵੀ ਕਰਾਂਗੇ, ਪੁੱਛਾਂਗੇ। ਦੁਕਾਨਦਾਰ ਕਾਫੀ ਰੌਲਾ ਪਾ ਰਹੇ ਆ, ਕਿਉਂ ਪਾ ਰਹੇ ਆ? ਪਰ ਜੇ ਅਗਰ ਦੇਖੀਏ ਤਾਂ ਦੁਕਾਨ ਤੋਂ ਬਾਹਰ ਕਾਫੀ ਦੂਰ ਤੱਕ ਇਹਨਾਂ ਦੇ ਜਿਹੜੇ ਫਲ ਫਰੂਟ ਲੱਗੇ ਹੁੰਦੇ ਆ ਤੇ ਉਹਦੀ ਜਿਹੜੀ ਸਮੱਸਿਆ ਲੋਕ ਕਹਿੰਦੇ ਆ, ਕੀ ਸਮੱਸਿਆ ਕੀ ਹੈਗੀ ਆ, ਰੌਲਾ ਪਾ ਰਹੇ ਤੂੰ?
ਰੌਲਾ ਬਾਈ ਜੀ ਆਪਾਂ ਕਾਹਦਾ ਪਾਉਣਾ ਹੈਗਾ, ਨਗਰ ਕੌਂਸਲ ਨੇ ਕਿਹਾ ਜੀ ਪਿੱਛੇ ਕਰ ਲਓ, ਆਪਾਂ ਸਮਾਨ ਚੱਕ ਕੇ ਪਿੱਛੇ ਕਰਨ ਲੱਗ ਗਏ ਆ ਜੀ। ਹੁਣ ਇਹ ਮੈਨੂੰ, ਮੈਂ ਤਾਂ ਸਮਾਨ ਚੱਕਦਾ ਸੀਗਾ ਜੀ, ਮੈਂ ਇਕੱਲਾ ਸੀ, ਮੇਰਾ ਮੁਲਾਜ਼ਮ ਸਿਰ ਤੇ ਹੈ ਨਹੀਂ ਸੀਗਾ। ਮੈਂ ਕਿਹਾ ਵੀ ਮੈਂ ਬਾਕੀ ਦਾ ਸਮਾਨ ਰਾਤ ਨੂੰ ਚੱਕ ਲੂੰਗਾ। ਇਹ ਕਹਿੰਦੇ ਨਹੀਂ ਹੁਣੇ ਚੱਕੋ, ਆਪਣੇ ਆਪ ਫਿਰੋਜ਼ਪੁਰ ਦਾ ਸਾਹਿਬ ਕਹਿੰਦੇ, ਵੱਡੇ ਅਫਸਰ ਕਹਿੰਦੇ। ਆਪਾਂ ਇਹਨਾਂ ਦੇ ਕਹਿਣ ਤੇ ਫਿਰ ਲੱਗ ਗਏ ਆ। ਮੈਂ ਕਿਹਾ ਜੀ ਰਾਤ ਨੂੰ ਚੱਕ ਲਓ, ਮੈਨੂੰ ਤੰਗ ਨਾ ਕਰੋ, ਮੈਂ ਇਕੱਲਾ। ਇਹ ਕਹਿੰਦੇ ਨਹੀਂ ਹੁਣੇ ਚੱਕਣਾ ਹੈਗਾ। ਮੈਂ ਕਿਹਾ ਜੀ ਮੈਂ ਲੱਗ ਗਿਆ ਚੱਕਣ ਵਾਸਤੇ, ਹੋਰ ਕੋਈ ਗੱਲ ਨਹੀਂ ਹੋਈ।
ਨਹੀਂ, ਜਿਵੇਂ ਤੁਸੀਂ ਆਹ ਅੱਗੇ ਲਾਇਆ ਬਈ, ਤੋਂ ਪਹਿਲਾਂ ਕੋਈ ਨੋਟਿਸ ਵਗੈਰਾ ਕੱਢੇ ਤੁਹਾਨੂੰ ਉਹਨਾਂ?
ਨੋਟਿਸ ਵਗੈਰਾ ਕੋਈ ਨਹੀਂ ਆਏ ਸਾਨੂੰ।
ਅੱਛਾ, ਕੋਈ ਨੋਟਿਸ ਨਹੀਂ ਆਇਆ ਹੈਗਾ?
ਨੋਟਿਸ ਨਹੀਂ, ਇੱਕ ਲਕੀਰ ਜਿਹੀ ਖਿੱਚੀ ਹੋਈ ਆ, ਕੱਚੀ ਖਿੱਚੀ ਜਾਂਦੇ ਆ, ਉਹ ਖਿੱਚੀ ਹੋਈ ਸੀ, ਉਹ ਕਹਿੰਦੇ ਲਕੀਰ ਤੇ ਲਾ ਲਓ ਤੁਸੀਂ। ਹੁਣ ਕਹਿੰਦੇ ਅੱਜ ਪੌੜੀਆਂ ਤੇ ਕਰ ਲਓ, ਆਪਾਂ ਪੌੜੀਆਂ ਤੇ ਕਰ ਲੈਣਾ। ਹਾਂ, ਪੌੜੀਆਂ ਤੇ ਕਿਉਂ, ਪੌੜੀਆਂ ਤੇ ਕਰ ਲਾਂਗੇ, ਅੰਦਰ ਕੋ ਅੰਦਰ। ਪਰ ਮੈਂ ਇੱਕ ਹੀ ਗੱਲ ਕਹਿੰਦਾ, ਇਹ ਇਕੱਲਾ ਕਾਨੂੰਨ ਮੇਰੇ ਵਾਸਤੇ ਨਹੀਂ ਗਾ, ਸਾਰੇ ਵਾਸਤੇ ਹੋਵੇ ਵੀ ਚਾਰ ਕਾਊਂਟਰ ਮੂਹਰੇ ਲੱਗੇ ਹੁੰਦੇ ਆ ਤੇ ਚਾਰ ਕਾਊਂਟਰ ਮੂਹਰੇ ਪਿੱਛੇ ਲੱਗੇ ਹੁੰਦੇ ਆ, ਤੇ ਕਾਨੂੰਨ ਕਰ ਦੋ ਸਾਰਿਆਂ ਵਾਸਤੇ ਇੱਕ। ਮੈਂ ਕਹਿੰਦਾ ਮੈਨੂੰ ਇਕੱਲੇ ਨੂੰ ਨਾ ਕਹੋ। ਆ ਸੜਕਾਂ ਦੇ ਉੱਤੇ ਸਾਡੇ ਸਕੂਲ ਦੀ ਕੰਧ ਦੇ ਮੂਹਰੇ ਸਾਰੇ ਸੜਕਾਂ ਤੇ ਬੈਠੇ ਆ, ਮੈਂ ਨਾਲੀ ਤੋਂ ਮਗਰ ਬੈਠਾ ਹੈਗਾ, ਮੈਨੂੰ ਫਿਰ ਵੀ ਕਹੀ ਜਾਂਦੇ ਆ।
ਬਿਲਕੁਲ, ਇਹਦੇ ਸੰਬੰਧ 'ਚ ਅਸੀਂ ਨਗਰ ਕੌਂਸਲ ਦੇ ਜਿਹੜੇ, ਤੁਸੀਂ ਆਓ ਜੀ ਇੱਕ ਮਿੰਟ, ਜਿਹੜਾ ਇਹਨਾਂ ਨੇ ਸਮੱਸਿਆ ਦੱਸੀ ਹੈਗੀ ਹੈ, ਕਹਿੰਦੇ ਵੀ ਮੇਰੇ ਇਕੱਲੇ ਤੇ ਤੁਸੀਂ ਕਾਨੂੰਨ ਚਲਾ ਰਹੇ ਹੋ, ਹਨਾ? ਜਿਸੇ ਤੁਸੀਂ ਵੀ ਆਜੋ ਨੇੜੇ, ਵੀ ਕੀ ਇਹ ਸਾਰਿਆਂ ਲਈ ਹੁਣ ਲਾਗੂ ਹੋਊਗਾ ਵੈਸੇ?
ਸਰ, ਜੋ ਇਹ ਕਹਿ ਰਹੇ ਨੇ, ਸਾਨੂੰ ਕੱਲਿਆਂ ਨੂੰ ਕਹਿ ਰਹੇ ਨੇ, ਉਹ ਬਿਲਕੁਲ ਹੀ ਗਲਤ ਆ। ਅਸੀਂ ਜਦੋਂ ਵੀ ਜਿਹੜੀ ਵੀ ਦੁਕਾਨ ਤੋਂ ਮਰਜ਼ੀ ਪੁੱਛ ਲਓ, ਜਿਹੜੇ ਵੀ ਇੱਥੇ ਪਰਸਨ ਖੜੇ ਨੇ ਜਾਂ ਹੱਥ ਖੜਾ ਕਰਾ ਲਓ, ਕੋਈ ਬੰਦਾ ਇੱਕ ਕਹਿ ਦੇ ਵੀ ਇਸੇ ਕੱਲੇ ਨੂੰ ਕਹਿ ਕੇ ਜਾਂਦੇ ਆ। ਅਸੀਂ ਇੱਕ ਵਾਢੋਂ ਲੱਗਦੇ ਜੀ, ਸਾਰਿਆਂ ਨੂੰ ਹੀ ਕਹਿੰਦੇ ਆਉਣੇ ਆ, ਪਰ ਇਹਨਾਂ ਨੂੰ ਅਸੀਂ ਲਗਾਤਾਰ ਮਹੀਨੇ ਤੋਂ ਕਹਿ ਰਹੇ ਆ। ਮੈਂ ਤਾਂ ਕਹਿ ਤਾਂ ਪਹਿਲਾਂ ਤੋਂ ਹੀ ਰਹੇ ਜਦੋਂ ਤੋਂ ਆਪਾਂ ਸਟਾਰਟਿੰਗ ਕੀਤਾ ਜੀ ਕੰਮ, ਪਰ ਇਹਨਾਂ ਨੂੰ ਸਪੈਸ਼ਲ ਆ ਕੇ ਹੁਣ ਕਹਿੰਦੇ ਜਾਂਦੇ ਸੀ ਵੀ ਨਾ ਭਾਈ ਪਿੱਛੇ ਕਰ ਲਓ, ਪਿੱਛੇ ਕਰ ਲਓ। ਪਹਿਲਾਂ ਇਹਨਾਂ ਨੂੰ ਪੱਟੀ ਵੀ ਮਾਰਤੀ ਸੀਗੀ, ਕੋਈ ਇਹ 'ਚ ਦੋ ਚਿੱਤੀ ਨਹੀਂ ਰਿਹਾ ਕਿ ਅਸੀਂ ਪੱਟੀ ਮਾਰ ਕੇ ਦਿੱਤੀ ਸੀ ਵੀ ਇਹ ਪੱਟੀ ਤੱਕ ਰਹਿਣਗੇ, ਪਰ ਇਹ ਪੱਟੀ ਤੱਕ ਰਹੇ ਹੀ ਨਹੀਂਗੇ। ਇਹਨਾਂ ਨੇ ਆਪਣੀ ਹੱਦ ਪਾਰ ਹੀ ਰੱਖੀ ਜੀ। ਉਹ ਤਾਂ ਕਰਕੇ ਫਿਰ ਸਾਨੂੰ ਇਹ ਹੁਣ ਹੋ ਗਿਆ ਸੀਗਾ ਵੀ ਅਸੀਂ ਚੁਕਵਾ ਕੇ ਕਲੀਅਰ ਕਰਵਾ ਕੇ ਜਾਣਾ ਪੌੜੀਆਂ ਦਾ।
ਜਿਵੇਂ ਇਹ ਸਾਰੀ ਆਹ ਮਾਰਕੀਟ ਬਣੀ ਹੋਈ ਆ, ਹਨਾ, ਲੋਕਾਂ ਦੇ ਕਬਜ਼ੇ ਦੇ ਹੈਗੇ ਆ, ਕੋਈ ਦੂਸਰੀ ਗੱਲ ਨਹੀਂ। ਤੇ ਇਹ ਕਬਜ਼ੇ ਤੁਸੀਂ ਕਲੀਅਰ ਕਰਾਉਣ ਤੋਂ ਬਾਅਦ ਜਿਹੜੇ ਗਾਂਹ ਅੱਗੇ ਸੜਕ ਤੇ ਬੈਠੇ ਉਹਨਾਂ ਲਈ ਕੋਈ ਹੈ ਕੁਛ?
ਹਾਂ ਸਰ, ਅਸੀਂ ਰੋਡ ਸਾਈਡ ਜਿਹੜੇ ਹੁਣ ਜਿਨ੍ਹਾਂ ਕੋਲ ਤਾਂ ਪੱਕਾ ਅੱਡਾ ਜੀ, ਉਹਨਾਂ ਨੂੰ ਕਹਿੰਦੇ ਆ ਕਿ ਭਾਈ ਆਪਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰ ਲੈਣ। ਜਿਨ੍ਹਾਂ ਕੋਲ ਕੋਈ ਰੇਹੜੀ ਫੜੀ ਵਾਲੇ ਹੈਗੇ ਨੇ, ਜਿਨ੍ਹਾਂ ਦਾ ਇਹ ਕਹਿ ਰਹੇ ਨੇ ਕਿ ਉਹ ਸੜਕਾਂ ਤੇ ਖੜੇ ਨੇ, ਸਰ ਉਹ ਤੁਸੀਂ ਵੀ ਦੇਖਿਆ ਕੋਟਕਪੂਰਾ ਰੋਡ ਤੇ ਸੀ ਬਿਲਕੁਲ, ਉਹ ਪੱਕਾ ਪਰਮਾਨੈਂਟ ਹੀ ਹੱਲ ਹੋ ਗਿਆ ਉਹਨਾਂ ਦਾ। ਉਹ ਸੜਕ ਤੇ ਖੜਦੇ ਸੀਗੇ। ਅਸੀਂ ਉਹਨਾਂ ਨੂੰ ਕਿਹਾ ਭਾਈ ਤੁਸੀਂ ਆਪਦਾ ਰੁਜ਼ਗਾਰ, ਅਸੀਂ ਇਹਨਾਂ ਨੂੰ ਵੀ ਕਹਿੰਦੇ ਵੀ ਰੁਜ਼ਗਾਰ ਚਲਾਈ ਚਲੋ, ਸਾਨੂੰ ਕੋਈ ਪ੍ਰੋਬਲਮ ਨਹੀਂ, ਪਰ ਸੜਕ ਤੇ ਨਾ ਜਾਓ, ਆਹ ਏਰੀਆ ਖਾਲੀ ਰੱਖੋ। ਹੁਣ ਦੁਕਾਨ ਦਾ ਰੈਂਟ ਭਰਦੇ ਆ, ਨਾ ਕਿ ਇਸ ਪਾਰਕਿੰਗ ਦਾ ਨਹੀਂ ਨਾ, ਇਹ ਪਾਰਕਿੰਗ ਦਾ ਨਹੀਂ ਨਾ ਰੈਂਟ ਭਰਦੇ ਜੀ ਇਹ।
ਤੁਸੀਂ ਜਮਾ ਕਹਿੰਦਾ ਪੌੜੀਆਂ ਤੇ ਜਮਾ ਪੌੜੀਆਂ ਤੇ ਰੱਖਿਓ।
ਉਹਨਾਂ ਨੂੰ ਵੀ ਅਸੀਂ ਇਹੀ ਕਹਿੰਦੇ ਆ ਰੇਹੜੀ ਫੜ੍ਹੀ ਵਾਲਿਆਂ ਨੂੰ ਕਿ ਭਾਈ ਤੁਸੀਂ ਸੜਕ ਤੋਂ ਕੱਚੀ ਜਗ੍ਹਾ ਤੇ ਖੜ ਕੇ ਆਪਣਾ ਕਾਰੋਬਾਰ ਕਰੀ ਜਾਓ, ਸਾਨੂੰ ਕੋਈ ਦਿੱਕਤ ਨਹੀਂ, ਪਰ ਸੜਕ ਦੇ ਉੱਪਰ ਨਾ ਖੜੋ। ਅਸੀਂ ਬਾਰ-ਬਾਰ ਉਹਨਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਜੀ ਤੇ ਇਹਨਾਂ ਨੂੰ ਵੀ ਇਹੀ।
ਜਿਹੜੀ ਆਹ ਪਾਰਕਿੰਗ ਹੈ ਵੈਸੇ ਇਹ ਕਿਹਦੇ ਵਾਸਤੇ ਹੈ, ਕਿਹਨਾਂ ਵਾਸਤੇ ਹੈ?
ਇਹ ਨਗਰ ਕੌਂਸਲ ਦੀਆਂ ਜਿਹੜੀ ਦੁਕਾਨ ਸੀਗੀਆਂ ਜੀ ਇਹਨਾਂ ਦੀਆਂ, ਬਾਕੀ ਇਹਦੇ ਬਾਰੇ ਜ਼ਿਆਦਾਤਰ ਤਾਂ ਪ੍ਰਧਾਨ ਜੀ ਨੂੰ ਪਤਾ।
ਇਹਨਾਂ ਦੇ ਗਾਹਕਾਂ ਵਾਸਤੇ ਆ, ਇਹਨਾਂ ਦੇ ਗਾਹਕਾਂ ਵਾਸਤੇ।
ਹਾਂਜੀ ਹਾਂਜੀ, ਵੈਸੇ ਜ਼ਿਆਦਾਤਰ ਇਹਦੇ ਬਾਰੇ ਸੰਬੰਧ ਚ ਪ੍ਰਧਾਨ ਜੀ ਨੂੰ ਪਤਾ ਜੀ।
ਮਤਲਬ ਇਹ ਪਾਰਕਿੰਗ ਤਾਂ ਆਮ ਇਹਨਾਂ ਦੇ ਗਾਹਕਾਂ ਵਾਸਤੇ ਹੀ ਕਹਿ ਸਕਦੇ ਜਿਹੜੀਆਂ
ਜਿਹੜਾ ਵੀ ਗੱਡੀ ਤੇ ਆਵੇ, ਗੱਡੀ ਲਾਵੇ ਤੇ ਸਮਾਨ ਲੈ ਕੇ ਜਾਵੇ। ਕਾਰ ਪਾਰਕਿੰਗ ਹੀ ਹੈ ਤਾਂ ਇਹ।
ਕਾਰ ਪਾਰਕਿੰਗ ਹੀ ਹੈ। ਠੀਕ ਹੈ। ਦੂਜਾ ਹੁਣ ਜਿਵੇਂ ਤੁਸੀਂ ਇਹਨਾਂ ਨੇ ਥੋੜੀ ਚਲੋ ਰਜਾਮੰਦਗੀ ਹੋ ਗਈ, ਤੁਸੀਂ ਕਹਿੰਦੇ ਪਿੱਛੇ ਰੱਖਣਾ ਹੈਗਾ, ਅੱਗੇ ਤਾਂ ਨਹੀਂ ਤੁਸੀਂ ਹੁਣ ਇਹ ਕਰੋਗੇ?
ਹਾਂਜੀ ਸਰ। ਪਿੱਛੇ ਰੱਖਾਂਗੇ ਜੀ। ਨਹੀਂ ਨਹੀਂ, ਆਪਾਂ ਪਿੱਛੇ ਅੱਗੇ ਕਾਹਦੇ ਵਾਸਤੇ ਹੋਣਾ? ਆਪਾਂ ਹੋਣਾ ਹੀ ਨਹੀਂ ਅੱਗੇ ਜੀ। ਆਪਾਂ ਕਾਹਦੇ ਵਾਸਤੇ? ਆਪਾਂ ਸਾਰਿਆਂ ਦੇ ਨਾਲ ਰਵਾਂਗੇ। ਆ ਮਾਰਕੀਟ ਦੇ ਨਾਲ ਆ, ਮਾਰਕੀਟ ਦੇ ਨਾਲ ਰਵਾਂਗੇ ਬਰਾਬਰ।
ਵੀ ਪੌੜੀਆਂ ਤੱਕ ਤੁਸੀਂ ਰੱਖ
ਪੌੜੀਆਂ ਤੇ ਕਰੀ ਰੱਖਾਂਗੇ ਜੀ। ਆਪਾਂ ਕਹਿੰਦੇ ਆ ਪੌੜੀਆਂ ਤੱਕ ਆਪਣਾ ਫੇਰ ਆ, ਮੂਹਰੇ ਚਾਰ ਕਾਊਂਟਰ ਲੱਗੇ ਹਲਵਾਈ ਦੇ ਨੁੱਕਰ ਤੇ।
ਜੇ ਅਗਰ ਨਹੀਂ ਹੋਰ
ਮੈਂ ਕਿਹਾ ਮਹਾਰਾਜ ਜੀ ਇੱਕ ਗੱਲ ਆ, ਚਾਰ ਦੁਕਾਨਾਂ ਮੂਹਰੇ, ਕਹਿੰਦੇ ਕਾਊਂਟਰ ਅਸੀਂ ਨਹੀਂ ਚੁਕਾਉਣੇ ਹਲਵਾਈਆਂ ਦੇ। ਉਹਨਾਂ ਦੇ ਕਾਊਂਟਰ ਮੂਹਰੇ ਲੱਗੇ, ਮੈਨੂੰ ਕਹਿੰਦੇ ਭਾਈ ਜਮਾ ਪੌੜੀ ਤੇ ਚੜ੍ਹ ਜਾ। ਮੈਂ ਕਹਿੰਦਾ ਵੀ ਇੱਕੋ ਜਿਹਾ ਕਰ ਦਿਓ, ਇੱਕੋ ਜਿਹਾ ਕਰ ਦਿਓ।
ਪੌੜੀਆਂ, ਹਾਂ ਉਹ ਕਾਊਂਟਰ ਵੀ ਲੱਗਿਆ ਹੋਇਆ, ਉਹ ਕੀ ਕਰ ਰਹੇ ਨੇ?
ਹਾਂ, ਉਹਦੀ ਚੱਕਰ ਆ।
ਸਰ ਇਦਾਂ ਦੀ ਕੋਈ ਮਤਲਬ ਨਹੀਂ ਵੀ ਅਸੀਂ ਕਿਹਾ ਕਿ ਅਸੀਂ ਉਹ ਚੁਕਾਉਣੇ ਹੀ ਨਹੀਂਗੇ। ਅਸੀਂ ਇਹਨਾਂ ਨੂੰ ਉਹਨਾਂ ਨੂੰ ਵੀ ਅਪੀਲ ਕਰਤੀ ਹੈ ਜੀ, ਉਹਨਾਂ ਨੂੰ ਕਹਿਤਾ, ਉਹ ਕਹਿੰਦੇ ਅਸੀਂ ਵੀ ਚੱਕਦੇ ਆ।
ਭਾਈ ਇੱਕੋ ਜਿਹਾ ਕਰ ਦਿਓ। ਮੈਂ ਕਹਿੰਦਾ
ਪ੍ਰੋਬਲਮ ਇਹ ਸਾਰੇ ਜਿਹੜੀ ਮਾਰਕੀਟ ਦਾ ਤੁਸੀਂ ਇਕੱਲੀ ਇਕੱਲੀ ਦੁਕਾਨ ਦਾ ਰਿਵਿਊ ਲੈ ਲਓ ਇਹਨਾਂ ਦਾ, ਉਹ ਇਹੀ ਕਹਿ ਰਹੇ ਨੇ ਕਿ ਇਹਨਾਂ ਦੀ ਸਾਨੂੰ ਦਿੱਕਤ ਆ, ਅਸੀਂ ਤਾਂ ਕਰਾਈ ਜਾਂਦੇ ਆ। ਹੁਣ ਜਦੋਂ ਇਹ ਪਿੱਛੇ ਕਰਨਗੇ ਅਸੀਂ ਉਹਨਾਂ ਕੋਲ ਹੀ ਜਾਣਾ ਜੀ, ਉਹਨਾਂ ਦਾ ਵੀ ਕਰਾਉਣਾ। ਆਹ ਨਾਲ ਇਹਨਾਂ ਦਾ ਬੈਂਚ ਆਹ ਖੁੱਲੀ ਜਾਂਦਾ, ਦੇਖੋ ਤੁਹਾਡੇ ਸਾਹਮਣੇ ਆ, ਕਿਸੇ ਨਾਲ ਕੋਈ ਲਿਹਾਜ਼ ਨਹੀਂ ਆਪਣੀ ਜਿਹੜਾ।
ਮਤਲਬ ਇਹ ਪਾਰਕਿੰਗ ਤੁਸੀਂ ਛੁਡਾ ਕੇ ਹਟੋਗੇ ਹਨਾ?
ਹਾਂਜੀ, ਛੁਡਾ ਕੇ ਹਟਾਂਗੇ।
ਬਿਲਕੁਲ ਪਾਰਕਿੰਗ ਰਹਿਣੀ ਜ਼ਰੂਰੀ ਆ ਕਿਉਂਕਿ ਲਗਾਤਾਰ ਟ੍ਰੈਫਿਕ ਦੀ ਸਮੱਸਿਆ ਬਣਦੀ ਪਈ ਹੈ। ਭਾਵੇਂ ਜੋ ਵੀ ਚਲੋ ਆ ਪਾਣੀ ਦੀ ਸਟਾਲ ਲੱਗੀ ਥੋੜ੍ਹੇ ਸਮੇਂ ਲਈ ਆ, ਜ਼ਿਆਦਾ ਸਮੇਂ ਲਈ ਨਹੀਂ, ਪਰ ਅਗਰ ਜੇ ਇੱਥੇ ਪਾਰਕਿੰਗ ਰਹਿੰਦੀ ਹੈ, ਜਿਹੜੇ ਲੋਕਾਂ ਨੇ ਕੋਈ ਵੀ ਸਮਾਨ ਖਰੀਦਣਾ ਤਾਂ ਉਹਨਾਂ ਨੂੰ ਖਰੀਦਣ ਵਿੱਚ ਥੋੜੀ ਸੌਖਾਈ ਜ਼ਰੂਰ ਆਊਗੀ ਕਿਉਂਕਿ ਟ੍ਰੈਫਿਕ ਜਾਮ ਨਹੀਂ ਹੋਊਗਾ। ਪਰ ਇਹਨਾਂ ਦੀ ਗੱਲ ਵੀ ਠੀਕ ਹੈ, ਅਗਰ ਜੇ ਇਹਨਾਂ ਨੂੰ ਹਟਾ ਦਿੱਤਾ ਗਿਆ ਤਾਂ ਜਿਹੜੇ ਦੂਜੇ ਅਖੀਰ ਤੇ ਬੈਠੇ ਆ, ਜੇ ਉਹਨਾਂ ਨੂੰ ਤੁਸੀਂ ਕੋਈ ਢਿੱਲ ਦਿੰਦੇ ਤਾਂ ਮਾੜੀ ਗੱਲ ਆ। ਕੀ ਉਹਨਾਂ ਨੂੰ ਚੇਤਾਵਨੀ ਦੇ ਦਿੱਤੀ ਹੈ?
ਹਾਂਜੀ ਹਾਂਜੀ ਹਾਂਜੀ, ਇੱਥੇ ਆ ਗਏ ਸੀ ਉਹ ਆਪ ਹੀ। ਅਸੀਂ ਉਹਨਾਂ ਨੂੰ ਕਹਿੰਦਾ ਸਾਡੇ ਆਉਣ ਤੋਂ ਪਹਿਲਾਂ ਪਹਿਲਾਂ ਸਾਈਡ ਤੇ ਕਰ ਲਓ, ਬਸ ਕਰੀ ਜਾਂਦੇ ਜੀ। ਥੋੜਾ ਬਹੁਤਾ ਅਸੀਂ ਟਾਈਮ ਤਾਂ ਹਰ ਇੱਕ ਨੂੰ ਦਿੰਦੇ ਹਾਂ, ਅਸੀਂ ਨਹੀਂ ਕਹਿੰਦੇ ਵੀ ਜਾਂ ਇਹਨਾਂ ਨੂੰ ਨਹੀਂ ਦਿੰਦੇ, ਇਹਨਾਂ ਨੂੰ ਦਿੰਦੇ ਰਹੇ ਹਾਂ, ਕੋਲ ਹੀ ਖੜੇ ਨੇ।
ਠੀਕ ਹੈ।
ਕੋਈ ਵੀ ਇੱਕ ਦੁਕਾਨ ਦੇ ਕਹਦੇ ਵੀ ਇਹਨਾਂ ਨੂੰ ਟਾਈਮ ਦਿੱਤਾ ਨਹੀਂ।
ਲਿਖਤੀ ਇਹਨਾਂ ਨੂੰ ਕੱਢਿਆ ਤੁਸੀਂ ਹੁਣ ਤੱਕ?
ਸਾਰੇ ਦੁਕਾਨਦਾਰਾਂ ਨੂੰ ਕਿਹਾ ਜੀ, ਤੇ ਉਹ ਸਾਰੇ ਬੇਨਤੀ ਇਹ ਕਹਿੰਦੇ ਆ ਵੀ ਪਹਿਲਾਂ ਇਸ਼ਾਰਾ ਇਹਨਾਂ ਵੱਲ ਕਰਦੇ ਆ, ਉਹ ਆਂਹਦੇ ਉਹ ਪਿੱਛੇ ਕਰਾ ਲਓ, ਅਸੀਂ ਤੇ ਪਿੱਛੇ ਕਰ ਹੀ ਲਵਾਂਗੇ।
ਬਿਲਕੁਲ ਬਾਕੀ
ਸਾਰੇ ਦੁਕਾਨਦਾਰਾਂ ਦੀ ਸਹਿਮਤੀ ਹੋ ਗਈ, ਅਸੀਂ ਪਿੱਛੇ ਰੱਖਾਂਗੇ ਪੌੜੀਆਂ, ਦੁਕਾਨ ਨਹੀਂ ਹੋਵਾਂਗੇ।
ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਮੇਰਾ ਖਿਆਲ ਆ ਵੀ ਇਹ ਜਿਹੜਾ ਪਾਰਕਿੰਗ ਦੇ ਰੂਪ ਦੇ ਵਿੱਚ ਦਿਸੂਗਾ ਹਨਾ, ਕਿ ਹੋਰ ਕਬਜ਼ਾ ਨਹੀਂ ਰਹੂਗਾ।
ਹਾਂਜੀ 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 ਹਾਂਜੀ
ਹੋਰ ਤੁਸੀਂ ਜਿਹੜੇ ਸੜਕਾਂ ਦੇ ਉੱਪਰ ਵੀ ਬੰਦੇ ਪਏ ਆ, ਮਤਲਬ ਰੇਹੜੀ ਵਾਲੇ ਹੈਗੇ ਆ, ਉਹਨਾਂ ਲਈ ਕੋਈ ਵਿਸ਼ੇਸ਼?
ਸਰ, ਉਹਨਾਂ ਨੂੰ ਸਾਡੀ ਇਹੀ ਬਾਰ-ਬਾਰ ਅਸੀਂ ਬੇਨਤੀਆਂ ਕਰਦੇ ਆ, ਪਰ ਉਹ ਵੀ ਇੱਕ ਨਾ ਪਤਾ ਨਹੀਂ ਕੀ ਗੱਲ ਆ, ਪਹਿਲਾਂ ਤਾਂ ਸੈਟਿੰਗ ਕਰ ਲਈ ਸਾਰਿਆਂ ਨੇ, ਤੁਸੀਂ ਵੀ ਦੇਖਿਆ ਕਿ ਬਾਜ਼ਾਰ ਵਧੀਆ ਖੁੱਲ੍ਹਾ ਖੁੱਲ੍ਹਾ ਰਹਿਣ ਲੱਗ ਗਿਆ ਜੀ, ਪਰ ਕੁਝ ਗਰਮੀ ਜ਼ਿਆਦਾ ਪੈਣ ਲੱਗ ਗਈ ਜਾਂ ਸਾਨੂੰ ਕੋਈ ਹੋਰ ਪਾਸੇ ਡਿਊਟੀ ਲੱਗ ਗਈ, ਉਹਦੇ ਕਰਕੇ 15-20 ਦਿਨ ਇੱਧਰ ਉੱਧਰ ਡਿਊਟੀ ਕੀ ਲੱਗ ਜਾਂਦੇ, ਓਨੇ ਟਾਈਮ ਵਿੱਚ ਹੀ ਇਹ ਫਿਰ ਵਿਗੜ ਜਾਂਦੇ ਆ। ਇਹਨਾਂ ਨੇ ਕੀ ਕੀਤਾ, ਹੁਣ ਇਹ ਫਿਰ ਜਦੋਂ ਜਾਈਦਾ ਉਦੋਂ ਸਾਈਡ ਤੇ ਕਰ ਲੈਂਦੇ ਆ, ਪਰ ਜਦੋਂ ਆ ਜਾਈਦਾ ਇਹ ਫਿਰ ਅੱਗੇ ਕਰ ਲੈਂਦੇ ਆ। ਉਹ ਚੀਜ਼ ਗਲਤ ਆ ਜੀ। ਉਹਦੇ ਲਈ ਅਸੀਂ ਜਿਵੇਂ ਪ੍ਰਧਾਨ ਜੀ ਨੇ ਹੁਕਮ ਕੀਤੇ ਨੇ, ਕੁਝ ਦਿਨਾਂ ਲਈ ਮੈਂ ਨਾਈਟ ਲਈ ਵੀ ਇੱਥੇ ਰੁਕੂੰਗਾ ਜੀ, 7-8 ਵਜੇ ਤੱਕ ਇਹੀ ਡਿਊਟੀ ਕਰਿਆ ਕਰੂੰਗਾ ਕਿ ਜਿਹੜੇ ਬੰਦੇ ਸ਼ਾਮ ਦੇ 6 ਜਾਂ 7 ਵਜੇ ਚੰਨੋਆਣੇ ਰੋਡਾਂ ਤੇ ਲਾ ਕੇ ਉਹ ਜਿੰਨਾ ਹੋ ਸਕਦਾ ਓਨਾ ਅੱਗੇ ਆ ਕੇ ਖੜ ਜਾਂਦੇ ਨੇ, ਤਾਂ ਉਹਦੇ ਲਈ ਅਸੀਂ ਰਾਤ ਨੂੰ ਵੀ ਡਿਊਟੀ ਲਾਵਾਂਗੇ। ਤੇ
ਜਗਜੀਤ ਸਿੰਘ, ਜਿਵੇਂ ਚਲੋ ਇਹ ਤਾਂ ਹੱਲ ਤੁਹਾਡਾ ਹੋ ਜਾਊਗਾ, ਚਲੋ ਲੱਗਦਾ ਸਹਿਮਤੀ ਬਣਦੀ ਹੈ। ਜਿਵੇਂ ਨਵੇਂ ਆਹ ਆਏ ਹੈਗੇ, ਇਲੈਕਟ੍ਰਿਕ ਸਕੂਟਰ ਆਏ ਆ ਜਿਹੜੇ ਸਾਰੇ ਆਹ, ਇਹ ਲਗਾਤਾਰ ਸੜਕਾਂ ਦੇ ਉੱਪਰ ਹੁਣ ਪੂਰਾ ਕਬਜ਼ਾ ਇਹਨਾਂ ਦਾ, ਇਹਨਾਂ ਲਈ ਨਗਰ ਕੌਂਸਲ ਕੁਛ ਕਰ ਰਹੀ ਹੈ ਕਿ ਨਹੀਂ?
ਪਹਿਲਾਂ ਤਾਂ ਅਸੀਂ ਘਰੋਂ ਸ਼ੁਰੂ ਕਰਕੇ ਬਾਜ਼ਾਰ 'ਚ ਫੇਰ ਹੀ ਜਾਵਾਂਗੇ ਜੀ। ਹੁਣ ਕੋਟ ਰੋਡ ਕੱਢਾਂਗੇ, ਫਿਰ ਮੁੱਦਕੀ ਰੋਡ ਕੱਢਾਂਗੇ, ਇਹ ਨਿਹਾਲ ਸਿੰਘਾ ਰੋਡ ਕੱਢਾਂਗੇ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਾਨੂੰ ਜੀ ਇੱਥੇ ਦਿੱਕਤ ਹੈ, ਇੱਕ ਤਾਂ ਰੇਹੜੀਆਂ ਲੱਗ ਜਾਂਦੀਆਂ 4 ਵਜੇ, ਸਾਰਾ ਸਾਡਾ ਰਾਹ ਬੰਦ ਹੁੰਦਾ। ਇੱਕ ਆਹ ਟੈਂਪੂ ਵਾਲੇ ਨਹੀਂ ਇੱਥੋਂ ਹਟਦੇ, ਇੱਕ ਆਹ ਪੌੜੀਆਂ ਡਾਈ ਵਾਲਾ ਬੈਠਾ, ਮੈਂ ਤਿੰਨ ਵਾਰੀ ਦਰਖਾਸਤਾਂ ਦੇ ਚੁੱਕਿਆ, ਇਹ ਬਸ ਕੋਈ ਚੱਕਦਾ ਨਹੀਂ, ਉਹ ਵੀ ਨਜਾਇਜ਼ ਕਬਜ਼ਾ ਜੀ।
ਹਾਂਜੀ, ਕੀ ਕਹਿਣਾ ਤੁਹਾਡਾ ਜੀ ਇਹਨਾਂ ਬਾਰੇ?
ਜਿਵੇਂ ਸਾਰਿਆਂ ਨੂੰ ਪਿੱਛੇ ਹਟਾਈ ਜਾਂਦੇ ਹਾਂ, ਸਾਰਿਆਂ ਨੂੰ ਬੇਨਤੀ ਕਰਕੇ ਪਿੱਛੇ ਹਟਾਈ ਜਾਂਦੇ, ਸਾਰੇ ਚੁਕਾਈ ਦਿਆਂਗੇ।
ਵੀ ਉਹਨਾਂ ਦੇ ਕਰੋਗੇ?
ਹਾਂਜੀ, ਹਾਂ।
ਜੇ ਅਗਰ ਨਹੀਂ ਕੋਈ ਮੰਨਦਾ ਫਿਰ?
ਉਹਨੂੰ ਫਿਰ ਨੋਟਿਸ ਦੇ ਕੇ ਚੁਕਾਵਾਂਗੇ, ਆਪ ਚੱਕਾਂਗੇ ਜੀ।
3 ਸਾਲ ਹੋ ਗਏ, ਮੇਰੀ ਉਹ ਤਾਂ ਸੁਣੀ ਨਹੀਂ ਗਈ ਜੀ, ਮੈਂ ਐਵੇਂ ਕਹਾਂ। ਅੱਛਾ। ਮੈਂ ਛੇ ਦਰਖਾਸਤਾਂ ਦੇ ਚੁੱਕਿਆ।
ਮੇਰਾ ਖਿਆਲ ਆ ਵੀ ਹੁਣ ਲੱਗੇ ਵਾਹ ਵਾਹ ਕਿ ਨਹੀਂ?
ਪਤਾ ਨਹੀਂ ਜੀ, ਹੁਣ ਤਾਂ ਇਹਨਾਂ ਨੂੰ ਪਤਾ ਜੀ, ਜੇ ਕਰਨਗੇ ਤਾਂ। ਮੈਂ ਛੇ ਦਰਖਾਸਤਾਂ ਦੇ ਚੁੱਕਿਆ, ਜੇ ਕਹਿਣ ਤਾਂ ਮੈਂ ਸੱਤਵੀਂ ਫੇਰ ਦੇ ਆਊਂਗਾ। ਤੇ ਇੱਕ ਆ ਸਾਨੂੰ ਆ ਟੈਂਪੂ ਵਾਲਾ ਤੇ ਰੇਹੜੀਆਂ ਵਾਲਾ ਤੋਂ ਦੂਰ ਕਰੋ। ਸਾਡੇ ਅੰਦਰ ਗਾਹਕ ਹੀ ਨਹੀਂ ਵੜਦਾ ਸਾਡੇ ਅੰਦਰ।
ਦਰਖਾਸਤਾਂ ਮਿਲੀਆਂ ਤੁਹਾਨੂੰ ਵੈਸੇ ਹੀ?
ਦਰਖਾਸਤ ਨੇ ਮਿਲੀ ਆ, ਬੇਨਤੀ ਕਰੀ ਜੀ। ਪਹਿਲਾਂ ਇਹ ਸੜਕ ਦੇ ਉੱਤੇ ਨਾਲੇ ਤੇ ਬੈਠਾ ਸੀ, ਨਾਲੇ ਤੋਂ ਉੱਤੇ ਪਿੱਛੇ ਜਾ ਵੜਿਆ, ਉਹ ਵੀ ਇਹਨੇ ਸਹਿਮਤੀ ਨਾਲ ਹੀ ਹੋਇਆ ਸੀ। ਹੁਣ ਇਹ ਵੀ ਚੁਕਾਉਣ, ਇਹ ਵੀ ਚੁਕਾ ਦਿਆਂਗੇ। ਹੁਣ ਅਸੀਂ ਹਰ ਇੱਕ ਨਾਲ ਬੇਨਤੀ ਕਰਦੇ ਆ, ਕੋਈ ਕਿਸੇ ਨੂੰ ਤੰਗ ਨਹੀਂ ਅਸੀਂ ਕਰਦੇ। ਹਾਂ।
ਦੋਸਤੋ, ਅਸੀਂ ਤੁਹਾਨੂੰ ਤਸਵੀਰਾਂ ਵਿਖਾ ਦਿੱਤੀਆਂ। ਰੌਲਾ ਇਹ ਹੈਗਾ ਵੀ ਨਜਾਇਜ਼ ਕਬਜ਼ਾ ਤੇ ਫਿਰ ਟ੍ਰੈਫਿਕ ਤੇ ਸਾਰਾ ਕੁਝ ਜਿਹੜਾ ਸਾਹਮਣੇ ਆਇਆ ਵੀ ਚਲੋ ਨਗਰ ਕੌਂਸਲ ਨੇ ਵੀ ਕੋਸ਼ਿਸ਼ ਕੀਤੀ ਹੈ ਤੇ ਦੁਕਾਨਦਾਰ ਵੀ ਸਹਿਮਤ ਹੁੰਦੇ ਨਜ਼ਰ ਆ ਰਹੇ ਆ ਵੀ ਜਿਹੜੀ ਪਾਰਕਿੰਗ ਜ਼ਰੂਰ ਖਾਲੀ ਕੀਤੀ ਜਾਊਗੀ। ਤੇ ਬਾਕੀ ਹਰੇਕ ਬੰਦੇ ਨੇ ਆਪਣਾ ਆਪਣਾ ਕਰਮ ਖਾਣਾ, ਜਿਹਦੇ ਕੋਲ ਜਿਹਨੇ ਜਾਣਾ ਉਹਦੇ ਕੋਲ ਜਾ ਵੜਨਾ, ਭਾਵੇਂ ਜਿੱਥੇ ਮਰਜ਼ੀ ਬੈਠ ਜਾਵੇ। ਪਰ ਮੇਰਾ ਖਿਆਲ ਹੈ ਵੀ ਜੇ ਖੁੱਲ੍ਹਾ ਡੁੱਲ੍ਹਾ ਹੋ ਜੂ ਤਾਂ ਦੁਕਾਨਦਾਰਾਂ ਨੂੰ ਸੌਖਾ ਜੂ, ਉਹਨਾਂ ਦਾ ਜਿਹੜਾ ਗਾਹਕ ਆ ਉਹਨਾਂ ਦੇ ਕੋਲੇ ਸਿੱਧਾ ਆ ਕੇ ਆਪਦੀ ਗੱਡੀ ਲੈ ਕੇ ਖੜ ਸਕਦਾ। ਉਮੀਦ ਕਰਦੇ ਹਾਂ ਜਿਹੜੀ ਇਹ ਸਾਰੀ ਗੱਲਬਾਤ ਤੁਸੀਂ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫੋਲੋ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।